ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਗੱਲ ਕਰਾਂਗੇ Army Indian Army Agniveer recruitment recruitment ਦੋ ਹਜ਼ਾਰ ਪੱਚੀ Apply online now। ਕਿਵੇਂ ਅਪਲਾਈ ਕਰਨਾ, ਸਾਰਾ ਕੁਝ ਦੱਸਾਂਗਾ। ਵੀਡੀਓ 'ਚ ਬਣੇ ਰਹੀਓ। ਚੈਨਲ 'ਚ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ। ਵੈਕੈਂਸੀ ਹੈਗੀ ਜੀ ਆਰਮੀ Agniveer Bharti ਦੋ ਹਜ਼ਾਰ ਪੱਚੀ। ਆਰਗੇਨਾਈਜੇਸ਼ਨ ਹੈਗਾ ਆ ਬੀਈਜੀ ਸੈਂਟਰ ਰੁੜਕੀ। ਠੀਕ ਹੈ ਜੀ। ਪੋਸਟ ਦਾ ਨਾਮ ਹੈਗਾ ਜੀ ਅਗਨੀਵੀਰ। ਠੀਕ ਹੈ। ਟੋਟਲ ਪੋਸਟ ਹੈਗੀਆਂ ਵੇਰੀਅਸ। ਅਪਲਾਈ ਮੋਡ ਹੈਗਾ offline। Who can apply? All India। All India 'ਚ ਕਿਤੇ ਵੀ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਮਿਨੀਮਮ ਏਜ ਹੈਗੀ ਜੀ ਸਤਾਰਾਂ ਪੁਆਇੰਟ ਪੰਜ ਈਅਰ ਤੇ ਮੈਕਸਿਮਮ ਏਜ ਹੈਗੀ ਜੀ ਇੱਕੀ ਈਅਰ। ਠੀਕ ਹੈ ਜੀ। ਤੇ ਐਪਲੀਕੇਸ਼ਨ ਫੀਸ ਹੈਗੀ ਨਿਲ, ਜਨਰਲ ਓਬੀਸੀ ਲਈ ਵੀ ਤੇ ਐਸਸੀ, ਐਸਟੀ, ਪੀਡਬਲਯੂਡੀ ਲਈ ਵੀ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਸਿਲੈਕਸ਼ਨ ਪ੍ਰੋਸੈਸ ਦੀ, ਕਿਵੇਂ ਸਿਲੈਕਸ਼ਨ ਹੋਏਗਾ ਜੀ। ਤੇ ਜੇ ਸਿਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੋਏਗਾ P E T, then physical standard test ਹੋਏਗਾ P S T, then written exam ਹੋਏਗਾ, then medical exam ਹੋਏਗਾ, then education qualifications tenth, twelfth, I T I pass। Important document ਲੱਗੇਗਾ passport size photo, signature, Aadhaar card, education certificate, caste certificate, age proof। ਠੀਕ ਹੈ ਜੀ, ਇਹ ਸਭ ਲੱਗੇਗਾ। How to apply for Indian Army Agniveer Recruitment twenty twenty-five. Candidates, please read the official notification carefully from the website. Candidate ਆਪਣੀ ਜਿਹੜੀ ਕਹਿੰਦੇ ਅਫੀਸ਼ੀਅਲ ਵੈਬਸਾਈਟ ਆ, ਉੱਥੋਂ ਨੋਟੀਫਿਕੇਸ਼ਨ ਪੜ੍ਹ ਲੈਣ। ਜੇ ਤਾਂ ਆਨਲਾਈਨ ਵੈਕੈਂਸੀ ਹੈਗੀ ਆ, then please please ਮਤਲਬ please click on the link given below। ਇੱਕ ਸੈਕਿੰਡ ਰੁਕਣਾ, ਰੁਕਿਓ। ਠੀਕ ਹੈ। Agniveer recruitment in Indian Army ਦੋ ਹਜ਼ਾਰ ਪੱਚੀ, ਇਸ ਟੌਪਿਕ ਤੇ ਥੰਬਨੇਲ ਬਣਾ, ਥੰਬਨੇਲ। ਠੀਕ ਹੈ। ਉਸ ਤੋਂ ਬਾਅਦ ਆਪਣਾ if it is online vacancy, then please click on the link given below or visit the official website। Then register ਕਰੋ ਆਪਣੇ ਆਪ ਨੂੰ and fill ਕਰੋ all information like your personal detail, details, education and fees। Please remember to upload correct photo and signature in online mode। ਠੀਕ ਹੈ।
ਜੇ ਤਾਂ ਆਨਲਾਈਨ ਆਫਲਾਈਨ ਵੈਕੈਂਸੀ ਹੈ ਤਾਂ ਆਫਲਾਈਨ ਫਾਰਮ ਭਰੋ, ਐਡਰੈਸ ਤੇ ਸੈਂਡ ਕਰ ਦਿਓ। ਜੇ ਆਨਲਾਈਨ ਹੈ ਤਾਂ ਆਨਲਾਈਨ ਤੇ ਕਰ ਦਿਓ, ਠੀਕ ਹੈ ਜੀ। ਤੇ ਸਟਾਰਟ ਡੇਟ ਹੈਗੀ ਆ ਇਹਨਾਂ ਦੀ ਆਫਲਾਈਨ ਫਾਰਮ ਦੀ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੇ ਲਾਸਟ ਡੇਟ ਹੈਗੀ ਆ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ 'ਚ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।